ਹਾਂਜੀ ਬਾਬੇ, ਤੇ ਆਪਾਂ ਹੁਣ ਆਪਣੇ ਭਰਾ ਨਾਲ ਮਿਲਾਉਣੇ ਆ, ਜੂਸ ਵਾਲੇ ਭਾਈ ਨਾਲ। ਰੇਹੜੀ ਲਾਈ ਆ ਆਪਣੇ ਬਾਈ ਨੇ।
ਜਦੋਂ ਗੈਰਤ ਨਾਲ ਮਿਲਾਉਂਦੇ ਆ, ਉਦੋਂ ਅਣਖਾਂ ਅਸਲੇ ਚੱਕਦੀਆਂ ਨੇ।
ਇਹ ਆ ਮੁੰਡਾ ਬਿੱਕਰ। ਸ਼ੇਰ ਸੁਣਾ ਦੇ ਬਾਈ ਇੱਕ ਘੰਟੇ ਆ ਕੋਈ। ਮੁੰਡੇ 'ਚ ਟੈਲੈਂਟ ਵੀ ਆ ਤੇ ਬਾਈ ਆਪਣਾ ਜੂਸ ਦਾ ਕੰਮ ਵੀ ਕਰਦਾਗਾ। ਪਹਿਲਾਂ ਵੀ ਬਥੇਰੇ ਕੰਮ ਕਰੇ ਨੇ ਬਾਈ ਨੇ, ਸਾਰੀਆਂ ਪੱਤਨਾਂ ਚੱਟ ਕੇ ਮੋੜਿਆ ਹੋਇਆ ਬੰਦਾ ਇਹ ਬਾਬੇ। ਇਹਨੂੰ ਕੋਈ ਮੰਨ ਕੇ ਨਾਰਮਲ ਬੰਦਾ ਨਾ ਸਮਝੋ। ਹਾਂਜੀ ਬਾਈ, ਹੋ ਜੇ ਸਟਾਰਟ।
ਪਹਿਲਾਂ ਕਹਿੰਦੀ ਹੁੰਦੀ ਸੀ ਆਈ ਲਵ you ਬਿਕਰਾ ਤੈਨੂੰ ਵੇ।
ਆਏ ਹਾਏ।
ਪੰਮੇ ਪਿੰਡ ਮੇਰੇ ਸਹੁਰੇ ਵਣਨ, ਬਠਿੰਡੇ ਵਣਨ ਪੇਕੇ ਵੇ।
ਅੱਛਾ।
ਜਿਹੜੀ ਕਹਿੰਦੀ ਸੀ ਜਿੰਦ ਤੇਰੇ ਲੇਖੇ ਵੇ।
ਹਾਂ।
ਪੰਮੇ ਪਿੰਡ ਮੇਰੇ ਸਹੁਰੇ ਬਣਨਗੇ, ਬਠਿੰਡੇ ਬਣਨਗੇ ਪੇਕੇ।
ਆਏ ਹਾਏ ਹਾਏ। ਲੈ ਵੀ ਬਾਬੇ, ਜੂਸ ਦਾ ਵੀ ਕੰਮ ਆ ਬਾਈ ਦਾ ਤੇ ਆ ਬੱਚੇ ਤੇ ਅੰਕਲ, ਇਹ ਸਾਰੇ ਛੋਟੇ ਛੋਟੇ ਕਸਟਮਰ ਬੈਠੇ ਹੀ ਰਹਿੰਦੇ ਨੇ ਤੇਰੇ ਦੇਖ ਤੇਰੇ ਬੈਗ ਚੱਕਿਆ ਹੋਇਆ।
ਆ ਛੋਟੇ ਛੋਟੇ ਕਸਟਮਰ।
ਮੁੰਡਾ ਸੋਹਣਾ ਵੀ ਆ ਤੇ ਕੋਲੇ ਰੇਹੜੀ ਵੀ ਚੱਲੀ ਜਾਂਦੀ ਆ। ਤੇ ਬਾਬੇ ਲਵ ਜੂ, ਕੱਲ ਨੂੰ ਫੇਰ ਬਾਈ ਦੀ ਇੱਕ ਅੱਧੀ ਗੱਲਬਾਤ ਸੁਣਾਵਾਂਗੇ ਤੁਹਾਨੂੰ। ਪੂਰਾ ਸਿਰਾ ਲਾਉਂਦਾ ਪਤੰਦਰ। ਲੈ ਬਿਕਰਾ, ਬਾਈ ਕਹਦੇ ਬਾਈ ਹੋਰਾਂ ਨੂੰ ਸਾਰੇ।
ਬਾਈ ਵੀਰੇ।
ਓਕੇ ਭਰਾ, ਲਵ you.
Bye.